ਏਕੋ ਨਿਹਚਲ ਨਾਮ ਧਨ, ਹੋਰ ਧਨ ਆਵੈ ਜਾਏ। ਪਰਮਾਤਮਾ ਦਾ ਨਾਮ ਸਿਮਰਨ ਹੀ ਇੱਕ ਐਸਾ ਧਨ ਹੈ ਜੋ ਸਦਾ ਕਾਇਮ ਰਹਿਣ ਵਾਲਾ ਹੈ, ਜੋ ਹਮੇਸ਼ਾ ਸਾਡੇ ਕੋਲ ਰਹਿਣਾ ਹੈ। ਬਾਕੀ ਸਾਰੇ ਧਨ ਕਦੇ ਆ ਜਾਂਦੇ ਹਨ ਤੇ ਕਦੇ ਚਲੇ ਜਾਂਦੇ ਹਨ। ਭਾਵ ਪਰਮਾਤਮਾ ਦੇ ਗੁਣਾਂ ਤੇ ਚੱਲ ਕੇ ਕੀਤੀ ਹੋਈ ਕਿਰਤ ਕਮਾਈ ਨਾਲ ਇਸ ਦੁਨੀਆ ਤੋਂ, ਇਸ ਜੱਗ ਤੋਂ ਜੋ ਸਾਨੂੰ ਸ਼ੋਭਾ ਮਿਲਣੀ ਹੈ, ਉਹੀ ਅਸਲੀ ਨਾਮ ਧਨ ਹੈ। ਹੋਰ ਦੁਨਿਆਵੀ ਧਨ ਤਾਂ ਕਦੇ ਆ ਜਾਂਦੇ ਹਨ ਤੇ ਕਦੇ ਚਲੇ ਜਾਂਦੇ ਹਨ। ਇਸ ਧਨ ਕੋ ਤਸਕਰ ਜੋਹਿ ਨਾ ਸਕਈ, ਨਾ ਉਚੱਕਾ ਲੈ ਜਾਏ। ਫਿਰ ਜੋ ਪਰਮਾਤਮਾ ਦੇ ਗੁਣਾਂ ਤੋਂ ਚੱਲ ਕੇ ਕੀਤੀ ਹੋਈ ਕਿਰਤ ਕਮਾਈ ਨਾਲ ਜੋ ਸਾਨੂੰ ਸ਼ੋਭਾ ਮਿਲਣੀ ਹੈ, ਜੋ ਸਾਨੂੰ ਨਾਮ ਧਨ ਮਿਲਣਾ ਹੈ, ਇਹੀ ਅਸਲੀ ਧਨ ਹੈ। ਇਸ ਨੂੰ ਫਿਰ ਕੋਈ ਚੋਰ ਚੋਰੀ ਨਹੀਂ ਕਰ ਸਕਦਾ, ਕੋਈ ਠੱਗ ਇਸ ਵੱਲ ਅੱਖ ਚੱਕ ਕੇ ਦੇਖ ਨਹੀਂ ਸਕਦਾ, ਕਿਉਂਕਿ ਇਹੀ ਧਨ ਅਸਲੀ ਧਨ ਹੈ। ਇਹੀ ਹਮੇਸ਼ਾ ਸਾਡੇ ਨਾਲ ਰਹਿਣਾ ਹੈ, ਮਰਨ ਤੋਂ ਬਾਅਦ ਵੀ ਸਾਡੇ ਨਾਲ ਹੀ ਰਹਿਣਾ ਹੈ। ਦੁਨਿਆਵੀ ਧਨ ਤਾਂ ਇੱਥੇ ਹੀ ਰਹਿ ਜਾਣੇ ਹਨ, ਪਰ ਜੋ ਇਹ ਨਾਮ ਧਨ ਹੈ, ਇਹ ਹਮੇਸ਼ਾ ਸਾਡੇ ਨਾਲ ਹੀ ਰਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।